ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਤੁਸੀਂ ਇਸ ਵੇਲੇ ਕਿੱਥੇ ਭਾਈ ਸਾਹਿਬ?
ਅਸੀਂ ਇਸ ਟਾਈਮ ਭਾਜੀ ਪਿੰਡ ਰਣਸੀਕਾ ਤੱਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ ਜੀ।
ਤੁਸੀਂ ਥੋੜ੍ਹਾ ਸੰਗਤ ਨੂੰ ਦੱਸ ਦੋਗੇ ਇਨਫੋਰਮੇਸ਼ਨ ਇੱਥੇ ਅ, ਖਾਲਸਾ ਵੱਲੋਂ ਕੀ ਪ੍ਰੋਜੈਕਟ ਚੱਲ ਰਿਹਾ ਇਸ ਵੇਲੇ?
ਅ, ਹੜ੍ਹਾਂ ਦੀ ਮਾਰ ਦੇ ਕਾਰਨ ਸਾਡੇ ਇਲਾਕੇ 'ਚ ਡੇਰਾ ਬਾਬਾ ਨਾਨਕ ਜ਼ਿਲ੍ਹਾ ਅਜਨਾਲਾ ਇਲਾਕੇ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ। ਘਰਾਂ ਦਾ ਵੀ, ਕੱਚੇ ਘਰ ਢਹਿ ਗਏ, ਬਰਸਾਤਾਂ ਲਗਾਤਾਰ ਚਾਲੂ ਸੀ। ਉਹ ਮਾਰ ਦੇ ਕਾਰਨ khalsa aid ਵੱਲੋਂ ਆਪਣਾ ਗ੍ਰੰਥੀ ਸਿੰਘ ਪਿੰਡ ਰਣਸੀਕੇ ਤੱਲੇ ਤੋਂ ਇਹਨਾਂ ਦਾ ਆਪ ਜੀ ਨੇ ਘਰ ਤਿਆਰ ਕਰਕੇ ਦਿੱਤਾ। ਮੈਂ ਆਪਣੇ ਵੱਲੋਂ ਤੇ ਨਗਰ ਨਿਵਾਸੀਆਂ ਵੱਲੋਂ ਤੇ khalsa aid ਪੂਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਹਾਂਜੀ ਭਾਈ ਸਾਹਿਬ, ਤੁਸੀਂ ਕਿਹੜੇ ਪਿੰਡ 'ਚੋਂ ਬੋਲਦੇ?
ਮੈਂ ਡੇਰਾ ਬਾਬਾ ਨਾਨਕ ਗੁਰਦਾਸਪੁਰ ਤੋਂ ਜੀ।
ਤੇ ਤੁਸੀਂ ਇੱਥੇ ਕਿੰਨੇ ਚਿਰ ਦੀ ਡਿਊਟੀ ਲਾਉਂਦੇ ਗ੍ਰੰਥੀ ਸਾਹਿਬ ਦੀ ਡਿਊਟੀ?
ਮੈਨੂੰ ਦਸ ਬਾਰਾਂ ਸਾਲ ਹੋ ਗਏ ਜੀ।
ਤੇ ਜਦੋਂ ਹੁਣ ਹੜ੍ਹ ਆਇਆ ਤਾਂ ਤੁਹਾਡਾ ਨੁਕਸਾਨ ਕਾਫੀ ਹੋ ਗਿਆ ਸੀ ਘਰ ਦਾ?
ਹਾਂਜੀ ਹਾਂਜੀ ਹਾਂਜੀ, ਬਹੁਤ ਬੈੱਡ ਬੁੱਡ ਸਭ, ਕੱਪੜੇ ਕੁਪੜੇ ਸਭ ਉੱਤੋਂ ਡਿੱਗ ਪਈ ਛੱਤ ਜੀ। ਹਾਂਜੀ
ਹਾਂਜੀ ਹਾਂਜੀ, ਤੇ ਹੁਣ ਤੁਹਾਡਾ ਫਿਰ ਨਵਾਂ ਘਰ ਤਿਆਰ ਹੋ ਜਾਣਾ ਥੋੜ੍ਹੇ ਚਿਰ ਨੂੰ ਜਾਂ ਹੋ ਗਿਆ ਭਾਈ ਸਾਹਿਬ ਜਾਂ ਹੋਣ ਲੱਗਾ?
ਹਾਂਜੀ, ਹੋ ਜਾਣਾ ਥੋੜ੍ਹਾ ਜਿਹਾ ਹਜੇ ਪੈ ਰਿਹਾ ਜੀ, ਸਾਹਮਣੇ ਦੇਖੋ, ਇੱਕ ਉਹ ਥੱਲੇ ਕਮਰਾ ਵਾ, ਇੱਕ ਉੱਪਰ ਕਮਰਾ।
ਤੋਂ
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ, ਤੁਸੀਂ ਗਰੀਬਾਂ ਦੀ ਸੁਣਦੇ ਜੇ। guru nanak ਪਾਤਸ਼ਾਹ ਦੀ ਕਿਰਪਾ ਤੁਹਾਡੇ ਤੇ, ਤੇ ਗਰੀਬਾਂ ਦੀ ਤੁਸੀਂ ਘਰ ਬਾਰ ਬਣਾ ਕੇ ਦੇ ਰਹੇ ਜੇ, ਹੋਰ ਵੀ ਸਹਾਇਤਾ ਬਹੁਤ ਕਰ ਰਹੇ ਜੇ।
ਗੁਰੂ ਕਿਰਪਾ ਨਾਲ ਸੰਗਤ ਦੇਖੋ, ਦੁਨੀਆ ਦੀ ਸੰਗਤ punjab ਨਾਲ ਖੜੀ ਆ।
ਹੜ੍ਹ ਦੇ ਪ੍ਰਭਾਵਿਤ ਲੋਕਾਂ ਦੇ ਦਾ ਬਹੁਤ ਮਾੜਾ ਹਾਲ ਸੀ। ਇਹ ਗਰੀਬ ਦਾ ਕੋਟਨ ਕੋਟਨ ਧੰਨਵਾਦ ਤੁਹਾਡਾ ਕਿ ਜਿਹੜਾ ਮੇਰਾ ਘਰ ਪੈ ਗਿਆ। ਮੈਂ ਇੱਕ ਗ੍ਰੰਥੀ ਸਿੰਘ ਹੋਣ ਦੇ ਬਾ- ਬਾਵਜੂਦ ਮੈਂ ਇਹ ਨਹੀਂ ਕਰ ਸਕਦਾ, ਤੁਹਾਨੂੰ ਬਹੁਤ ਕਿਰਪਾ ਕੀਤੀ ਹੈ।